ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਇੱਕ ਮੈਂ ਤੁਹਾਡੇ ਨਾਲ ਇੱਕ ਗੱਲ ਜ਼ਰੂਰੀ ਜਿਹੜੀ ਹੈ ਸ਼ੇਅਰ ਕਰਨ ਲੱਗੀ ਹਾਂ ਕਿ ਆਪਣੇ ਘਰ ਨੂੰ, ਘਰ ਦੇ ਵਿੱਚ ਜਿਹੜੀ ਆ ਪੋਜ਼ੀਟਿਵ ਐਨਰਜੀ ਜਿਹੜੀ ਰਹੇ ਹਰ ਦਮ, ਹਰ ਟਾਈਮ, ਤੇ ਇਹ ਆਪਾਂ ਕਿਹੜੇ ਕਿਹੜੇ ਮਤਲਬ ਕਿ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਇਹ ਵਾਲੀ ਜਿਹੜੀ ਆਪਾਂ ਰੱਖ ਸਕਦੇ ਹਾਂ ਤੇ ਸਾਨੂੰ ਜਿਹੜਾ ਗੁੱਡ ਫੀਲ ਹੋਵੇ, ਸਾਨੂੰ ਥੱਕਿਆ ਥੱਕਿਆ ਜਿਹੜਾ ਮਹਿਸੂਸ ਜਿਹੜਾ ਉਹ ਨਾ ਹੋਵੇ, ਕੰਮ ਨੂੰ ਹੈ ਨਾ ਮਨ ਨਾ ਕਰੇ। ਤੇ ਇੱਦਾਂ ਦਾ ਜਿਹੜਾ ਉਹ ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਆਪ ਦੇ ਪਰ ਸੈਲਫ ਕੇਅਰ ਕਰਨੀ ਚਾਹੀਦੀ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਹੈ ਨਾ, ਕਈ ਵਾਰੀ ਇੱਦਾਂ ਹੁੰਦਾ ਕਿ ਭੈਣਾਂ ਦਾ ਕਹਿੰਦੀਆਂ ਕਿ ਅੱਜ ਤਾਂ ਸਾਡਾ ਸਿਰ ਵਾਹੁਣ ਦਾ ਟਾਈਮ ਨਹੀਂ ਲੱਗਾ। ਤੇ ਮੈਂ ਕਹਿੰਦੀ ਜਿਹੜਾ ਟਾਈਮ ਜਿਹੜਾ ਤੁਹਾਡਾ ਬਾਅਦ 'ਚ ਨਹੀਂ ਨਾ ਲੱਗਣਾ, ਤੇ ਉਹ ਸੁੱਤਿਆਂ ਉੱਠਣ ਤੋਂ ਬਾਅਦ 'ਚ ਫਟਾਫਟ ਇਹੀ ਕੰਮ ਕਰੋ ਪਹਿਲਾਂ ਕਿ ਪਹਿਲਾਂ ਆਪਣਾ ਸਿਰ ਵਾਹੋ, ਹੈਂ, ਕਿਉਂਕਿ ਸਿਰ ਵਾਹੁਣ ਨਾਲ ਵੀ ਜਿਹੜੀ ਬੜੀ ਥਕਾਵਟ ਤੇ ਪੋਜ਼ੀਟਿਵ ਬੰਦਾ ਫੀਲ ਕਰਦਾ, ਥੋੜ੍ਹਾ ਐਕਟਿਵ ਜਿਹੜਾ ਫੀਲ ਕਰਦਾ ਆ ਤੇ ਕੰਮ ਕਰਨ ਨੂੰ ਮਨ ਜਿਹੜਾ ਫਟਾਫਟ ਜਿਹੜਾ ਉਹ ਕਰਨ ਜਿਹੜਾ ਉਹ ਲੱਗ ਜਾਂਦਾ ਆ। ਤੇ ਦੂਸਰਾ ਜਿਹੜਾ ਆ ਕਿ ਕਦੀ ਵੀ ਜਿਹੜੀ ਆਪਣੇ ਘਰ ਦੇ ਵਿੱਚ ਜਿਹੜਾ ਥੋੜ੍ਹਾ ਤੇ ਹੈ ਨਹੀਂ ਸ਼ਬਦ ਜਿਹੜਾ ਇਹ ਯੂਜ਼ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਕਦੀ ਵੀ ਨਹੀਂ ਇਹ ਕਹਿਣਾ ਚਾਹੀਦਾ ਕਿ ਆਹ ਚੀਜ਼ ਹੈ ਨਹੀਂ ਆ, ਆਹ ਚੀਜ਼ ਥੋੜ੍ਹੀ ਹੈ, ਮੈਂ ਨਹੀਂ ਦੇ ਸਕਦੀ। ਕੋਈ ਵੀ ਤੁਹਾਡੇ ਕੋਲ ਕੋਈ ਚੀਜ਼ ਲੈਣ ਆ ਜੇ, ਮੰਨ ਲਓ ਕੋਈ ਗੁਆਂਢੀ, ਤੇ ਤੁਸੀਂ ਕਹੋ ਇਹ ਚੀਜ਼ ਤਾਂ ਹੈ ਹੀ ਨਹੀਂ ਮੇਰੇ ਤੋਂ। ਖਾਸ ਕਰਕੇ ਕਿਚਨ ਦਾ, ਕਿਚਨ ਵਾਸਤੇ ਜਿਹੜੀ ਕੋਈ ਵੀ ਚੀਜ਼ ਜਿਹੜੀ ਆ ਹੋਵੇ ਤਾਂ ਵੀ ਤੁਸੀਂ ਕਿਸੇ ਬੰਦੇ ਨੂੰ ਨਾ ਕਰ ਦਿਓ। ਤੇ ਇਹ ਕਦੀ ਵੀ ਨਹੀਂ ਇਹ ਗੱਲ ਨਹੀਂ ਕਹਿਣੀ ਚਾਹੀਦੀ ਕਿ ਹੈ ਨਹੀਂ, ਆਹ ਵਾਲੀ ਚੀਜ਼ ਹੈ ਨਹੀਂ ਆ। ਬਸ ਚਲੋ ਤੁਸੀਂ ਕੋਈ ਨਾ ਕੋਈ ਅਰੇਂਜਮੈਂਟ ਜਿਹੜਾ, ਖਾਸ ਕਰਕੇ ਜੇ ਕਹੋ ਕਿ ਜਨਾਨੀਆਂ ਦਾ ਦਿਮਾਗ ਬਹੁਤ ਜ਼ਿਆਦਾ ਚੱਲਦਾ ਆ, ਅਰੇਂਜਮੈਂਟ ਉਹ ਕਰ ਸਕਦੀਆਂ ਨੇ ਜੇ ਉਹ ਕਰਨ 'ਤੇ ਆਉਣ ਤੇ। ਬਟ ਜੇ ਉਹ ਹੈ ਨਾ ਕੁਛ ਕਰਨ ਨੂੰ ਉਹਨਾਂ ਦਾ ਮਨ ਨਾ ਕਰੇ ਤਾਂ ਉਹ ਕਹਿ ਦਿੰਦੀਆਂ ਨੇ ਕਿ ਇਹ ਚੀਜ਼ ਹੈ ਨਹੀਂ ਆ। ਤੇ ਬਟ ਇਹ ਵਾਲੀ ਸ਼ਬਦ ਜਿਹੜੇ ਆ ਸਾਨੂੰ ਜਿਹੜੇ ਆਪਣੇ ਘਰ ਵਿੱਚ ਜਿਹੜੇ ਕਦੀ ਵੀ ਨਹੀਂ ਯੂਜ਼ ਨਹੀਂ ਕਰਨੇ ਚਾਹੀਦੇ। ਇਹ ਸਾਡੇ 'ਤੇ ਨਹੀਂ ਇਫੈਕਟ ਪੈਂਦਾ, ਇਹ ਸਾਡੀ ਫੈਮਿਲੀ 'ਤੇ, ਸਾਡੇ ਘਰ ਦੇ ਮੈਂਬਰਾਂ 'ਤੇ ਵੀ ਬਹੁਤ ਜ਼ਿਆਦਾ ਇਸ ਚੀਜ਼ ਦਾ ਜਿਹੜਾ ਇਫੈਕਟ ਪੈਂਦਾ, ਸਾਡੇ ਬੱਚਿਆਂ 'ਤੇ ਵੀ ਬਹੁਤ ਜ਼ਿਆਦਾ ਇਫੈਕਟ ਪੈਂਦਾ ਆ। ਤੇ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ ਹੈ। ਜ਼ਰੂਰੀ ਨਹੀਂ ਕਿ ਤੁਸੀਂ ਕਿਸੇ ਦੀ ਪੈਸੇ ਨਾਲ ਹੀ ਹੈਲਪ ਕਰ ਸਕਦੇ, ਸ਼ਬਦਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਕਿ ਸ਼ਬਦਾਂ ਨਾਲ ਵੀ ਤੁਸੀਂ ਜਿਹੜਾ ਕਿਸੇ ਦੀ ਹੈਲਪ ਕਰ ਸਕਦੇ ਜੇ, ਕਿਸੇ ਨੂੰ ਡਿੱਗਦੇ ਨੂੰ ਮਤਲਬ ਉਠਾ ਸਕਦੇ ਜੇ। ਮੰਨ ਲਓ ਕੋਈ ਕਿਸੇ ਦਾ ਕਿਸੇ ਵੀ ਹੈ ਨਾ ਤਰੀਕੇ ਨਾਲ ਨੁਕਸਾਨ ਹੋ ਜਾਂਦਾ ਆ ਕਿਸੇ ਵੀ ਹੈ ਨਾ ਵੇ ਨਾਲ, ਤੇ ਤੁਸੀਂ ਉਸ ਬੰਦੇ ਨੂੰ ਹੌਸਲਾ ਦੇ ਕੇ ਤੇ ਚੜ੍ਹਦੀ ਕਲਾ ਦੇ ਵਿੱਚ, ਹਾਂ ਕੋਈ ਗੱਲ ਨਹੀਂ, ਨੁਕਸਾਨ ਹੋਇਆ, ਹੋ ਜਾਊਗਾ ਠੀਕ। ਇਹ ਬਹੁਤ ਵੱਡੇ ਜਿਹੜੇ ਸ਼ਬਦ ਹੁੰਦੇ ਨੇ ਤੇ ਉਸਨੂੰ ਇੱਕ ਬੰਦੇ ਨੂੰ ਬਹੁਤ ਜ਼ਿਆਦਾ ਹੌਸਲਾ ਦਿੰਦੇ ਨੇ ਤੇ ਇੱਕ ਉਹਦਾ ਕੰਮ ਕਰਨ ਨੂੰ ਉਹਦਾ ਮਨ ਕਰਦਾ ਵੀ ਚਲੋ ਹੈ ਨਾ ਕੋਈ ਗੱਲ ਨਹੀਂ, ਜੋ ਹੋ ਗਿਆ ਅਗਾਂਹ ਵਧੀਆ ਆਪਾਂ ਕਰ ਲਾਂਗੇ, ਕਰ ਸਕਦਾ ਆ ਜਾਂ ਹੋ ਜਾਏਗਾ।
ਹਾਂਜੀ, ਅਤੇ ਇੱਕ ਨਾ ਸਵੇਰੇ ਸ਼ਾਮੀ ਜਿਹੜੀ ਆ ਕੋਈ ਘਰ ਵਿੱਚ ਗੁਰਬਾਣੀ ਜਿਹੜੀ ਜ਼ਰੂਰ ਲਾਉਣੀ ਚਾਹੀਦੀ ਆ। ਕੋਈ 1 ਜਾਂ 2 ਘੰਟੇ ਜ਼ਰੂਰ ਗੁਰਬਾਣੀ ਸੁਣੋ, ਕਿਉਂਕਿ ਗੁਰਬਾਣੀ ਸੁਣਨ ਨਾਲ ਵੀ ਬਹੁਤ ਪੋਜ਼ੀਟਿਵ ਐਨਰਜੀ ਸਾਡੇ ਦਿਮਾਗ 'ਤੇ ਜਿਹੜੀ ਉਹ ਆਉਂਦੀ ਹੈ। ਅਤੇ ਵਧੀਆ ਜਿਹੜੀਆਂ ਗੱਲਾਂ ਸੁਣਾਂਗੇ ਤਾਂ ਉਹਨਾਂ ਦਾ ਦਿਮਾਗ ਵੀ ਜਿਹੜਾ ਵਧੀਆ ਪੋਜ਼ੀਟਿਵ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਉਹ ਰਹੂਗਾ। ਇਹ ਨਹੀਂ ਕਿ ਆਪਾਂ ਗੁਰਬਾਣੀ ਆਪਾਂ ਕਿਹੜਾ ਬੈਠ ਕੇ ਸੁਣਦੇ ਪਏ ਹਾਂ TV ਦੇ ਅੱਗੇ, ਜਿਹੜੀ ਆਪਾਂ TV ਲਾਉਣਾ ਆ, ਨਹੀਂ ਸੁਣਦੇ ਤਾਂ ਕੋਈ ਗੱਲ ਨਹੀਂ, ਬਟ ਜੇ ਤੁਸੀਂ ਘਰ ਦੇ ਵਿੱਚ ਇਹਨੂੰ ਲਾ ਲਾ ਕੇ ਰੱਖੋਗੇ ਤਾਂ ਵੀ ਪੋਜ਼ੀਟਿਵ ਐਨਰਜੀ ਜਿਹੜੀ ਤੁਹਾਡੇ ਘਰ ਦੇ ਵਿੱਚ ਜਿਹੜੀ ਆ ਹਮੇਸ਼ਾ ਜਿਹੜੀ ਰਹੂਗੀ। ਅਤੇ ਇੱਕ ਦੂਸਰਾ ਹੁੰਦਾ ਆ ਕਿ ਹੈ ਨਾ ਆਪਾਂ ਕੋਈ ਚੀਜ਼ਾਂ ਵੇਖ ਵੇਖ ਕੇ ਬੋਰ ਹੋ ਜਾਂਦੇ ਹਾਂ। ਮੰਨ ਲਓ ਆਪਾਂ ਹੈ ਨਾ ਬੈੱਡ ਸ਼ੀਟਾਂ ਦੇ ਕਈ ਵਾਰੀ ਸਾਡੇ ਉਹ ਯੂਜ਼ 'ਚ ਨਹੀਂ ਹੁੰਦੀਆਂ, ਆਪਾਂ ਵਿਛਾਈਆਂ ਹੁੰਦੀਆਂ ਨੇ, ਬਟ ਫਿਰ ਵੀ ਅਸੀਂ ਚੱਲ ਕਹਿੰਦੇ ਇਹ ਕਿਹੜਾ ਗੰਦੀਆਂ ਹੋਈਆਂ ਜਿਹੜਾ ਆਪਾਂ ਇਹਨਾਂ ਨੂੰ ਚੇਂਜ ਕਰੀਏ। ਪਰ ਭਾਵੇਂ ਉਹ ਗੰਦੀਆਂ ਹੋਣ ਭਾਵੇਂ ਨਾ ਹੋਣ, ਬਟ ਫਿਰ ਵੀ ਜਿਹੜੀ ਸਾਨੂੰ ਉਹ ਜਿਹੜੀ ਆ ਉਹਨਾਂ ਨੂੰ ਚੇਂਜ ਜ਼ਰੂਰ ਕਰਦੇ ਰਹਿਣਾ ਚਾਹੀਦਾ ਆ, ਕਿਉਂਕਿ ਚੇਂਜ ਇਸ ਕਰਕੇ ਆ ਕਿ ਸਾਨੂੰ ਵਧੀਆ ਦੇਖਣ ਨੂੰ ਵਧੀਆ ਵਧੀਆ ਫੀਲ ਹੋਏ, ਵਧੀਆ ਲੱਗੇ, ਸਾਡੇ ਘਰ ਦੀ ਲੁੱਕ ਜਿਹੜੀ ਉਹ ਵਧੀਆ ਲੱਗੇ। ਜ਼ਰੂਰੀ ਨਹੀਂ ਕਿ ਹਰ ਇੱਕ ਚੀਜ਼ਾਂ ਨਵੀਆਂ ਖਰੀਦ ਕੇ ਜ਼ਿਆਦਾ ਸਮਾਰਟ ਵਧੀਆ ਸੋਹਣਾ ਹੈ ਨਾ ਚੀਜ਼ਾਂ ਹੋਣਗੀਆਂ ਅਤੇ ਫਿਰ ਹੀ ਸਾਡਾ ਘਰ ਜਿਹੜਾ ਉਹ ਵਧੀਆ ਬਣੇਗਾ, ਵਧੀਆ ਐਕਟਿਵ, ਮਤਲਬ ਕਿ ਸਾਨੂੰ ਵਧੀਆ ਫੀਲ ਹੋਏਗਾ। ਜੇ ਜਿੱਦਾਂ ਦਾ ਹੈਗਾ ਸਾਡਾ ਪੁਰਾਣਾ, ਉੱਦਾਂ ਦੀ ਉਸ ਨੂੰ ਆਪਾਂ ਮੇਨਟੇਨ ਜ਼ਰੂਰ ਰੱਖੀਏ, ਨਵੇਂ ਤੋਂ ਨਵਾਂ ਜਿਹੜਾ ਉਹਦੇ ਉੱਪਰ ਕੋਈ ਵੀ ਚੀਜ਼ ਜਿਹੜੀ ਆ ਉਹ ਵਿਛਾਉਂਦੇ ਰਹੀਏ, ਬੈੱਡ ਸ਼ੀਟਾਂ ਚੇਂਜ ਕਰ ਕਰਕੇ ਵਿਛਾਈਏ, ਅਤੇ ਸਾਨੂੰ ਇਹਦੇ ਨਾਲ ਵੀ ਬੜੀ ਦਿਮਾਗ ਨੂੰ ਪੋਜ਼ੀਟਿਵ ਐਨਰਜੀ ਜਿਹੜੀ ਹੈ ਸਾਨੂੰ ਮਿਲਦੀ ਰਹੇਗੀ। ਅਤੇ ਇਹਦੇ ਨਾਲ ਸਾਨੂੰ ਜਿਹੜਾ ਕੰਮ ਕਰਨ ਨੂੰ ਵੀ ਵਧੀਆ ਜਿਹੜਾ ਫੀਲ ਹੁੰਦਾ ਆ, ਸਾਡਾ ਦਿਮਾਗ ਜਿਹੜਾ ਉਹ ਤਰੋ ਤਾਜ਼ਾ ਜਿਹੜਾ ਉਹ ਰਹਿੰਦਾ ਆ। ਅਤੇ ਜ਼ਰੂਰ ਹੈ ਨਾ ਜਦੋਂ ਆਪਾਂ ਕੰਮ ਕਰਦੇ ਹਾਂ, ਕੰਮ ਕਰਨ ਨੂੰ ਸਾਡਾ ਜੇ ਮਨ ਨਹੀਂ ਕਰਦਾ ਤਾਂ ਕੋਈ ਨਾ ਕੋਈ ਤੁਸੀਂ ਜੇ ਹੈ ਨਾ ਗੁਰਬਾਣੀ ਦਾ ਨਹੀਂ ਟਾਈਮ ਹੈਗਾ ਤਾਂ ਤੁਸੀਂ ਕੋਈ ਵੀ ਜੇ ਤੁਹਾਨੂੰ ਮਿਊਜ਼ਿਕ ਜਿਹੜਾ ਕੋਈ ਵੀ ਤੁਹਾਨੂੰ ਵਧੀਆ ਲੱਗਦਾ ਆ ਤਾਂ ਉਹ ਤੁਸੀਂ ਮਿਊਜ਼ਿਕ ਜਿਹੜਾ ਸੁਣ ਸਕਦੇ ਹੋ ਜੇ। ਜਾਂ ਉੱਦਾਂ ਹੀ ਜੇ ਹੈ ਨਾ ਕਈ ਵਾਰੀ ਕਿਸੇ ਦਾ ਫੋਨ ਹੀ ਆ ਜਾਂਦਾ ਆ ਜਾਂ ਫੋਨ ਹੀ ਆਪਾਂ ਕਿਸੇ ਨੂੰ ਕਰਨਾ ਹੋਵੇ ਤਾਂ ਉਦੋਂ ਫੋਨ ਕਰਦਿਆਂ ਕਰਦਿਆਂ ਨਾਲ ਘਰ ਦੇ ਕੰਮ ਆਪਾਂ ਕਰੀ ਜਾ ਸਕਦੇ ਹਾਂ, ਹੈ ਨਾ। ਉਦੋਂ ਵੀ ਆਪਾਂ ਕੰਮ ਕਰ ਸਕਦੇ ਹਾਂ ਕਿ ਜੇ ਸਾਡਾ ਮਨ ਆਪਾਂ ਕੰਮ ਕਰਨ ਨੂੰ ਨਾ ਮਨ ਕਰੇ ਤਾਂ ਫਿਰ ਮੰਨ ਲਓ ਕਿਸੇ ਨੂੰ ਫੋਨ ਲਾ ਲਓ ਅਤੇ ਕੰਮ ਕਰਨਾ ਸਟਾਰਟ ਕਰ ਦਿਓ। ਇੱਕ ਤਾਂ ਕੰਮ ਹੋ ਜਾਏਗਾ ਅਤੇ ਇੱਕ ਸਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਸਾਡਾ ਕੰਮ ਜਿਹੜਾ ਉਹ ਕਿਹੜੇ ਵੇਲੇ ਹੋ ਗਿਆ। ਅਤੇ ਇਸ ਕਰਕੇ ਇੱਦਾਂ ਦੀਆਂ ਮਤਲਬ ਛੋਟੀ ਛੋਟੀਆਂ ਗੱਲਾਂ ਹੈ ਨਾ ਇੱਦਾਂ ਦਿਮਾਗ 'ਤੇ ਜਦੋਂ ਵੀ ਆਪਾਂ ਪੋਚਾ ਲਾਉਂਦੇ ਹਾਂ ਅਤੇ ਪੋਚੇ ਵਿੱਚ ਜ਼ਰੂਰ ਥੋੜ੍ਹਾ ਜਿਹਾ ਨਮਕ ਜਿਹੜਾ ਪਾ ਕੇ ਰੱਖੋ, ਨਮਕ ਅਤੇ ਨਮਕ ਵਾਲਾ ਜਿਹੜਾ ਪੋਚਾ ਆਪਾਂ ਘਰ ਦੇ ਵਿੱਚ ਲਾਵਾਂਗੇ ਤਾਂ ਇਹਦੇ ਨਾਲ ਵੀ ਇੱਕ ਪੋਜ਼ੀਟਿਵ ਐਨਰਜੀ ਜਿਹੜੀ ਆ ਆਊਗੀ। ਅਤੇ ਪਲੱਸ ਜਿਹੜਾ ਦੂਸਰਾ ਜਿਹੜੇ ਕੋਈ ਵੀ ਬੈਕਟੀਰੀਆ ਵਗੈਰਾ ਫਰਸ਼ 'ਤੇ ਹੁੰਦੇ ਨੇ ਉਹ ਨਮਕ ਦੇ ਨਾਲ ਜਿਹੜੇ ਉਹ ਮਰ ਜਾਂਦੇ ਨੇ ਅਤੇ ਵਧੀਆ ਜਿਹੜਾ ਇਹਦੇ ਨਾਲ ਵੀ ਘਰ ਦੀ ਜਿਹੜੇ ਪੋਜ਼ੀਟਿਵ ਐਨਰਜੀ ਜਿਹੜੀ ਇਹਦੇ ਨਾਲ ਬਣੀ ਰਹਿੰਦੀ ਹੈ।
ਅਤੇ ਦੂਸਰਾ ਜਿਹੜੀ ਆ ਬੁੱਕਸ ਵਗੈਰਾ ਹਰ ਇੱਕ ਚੀਜ਼ ਹੈ ਨਾ ਅਰੇਂਜਮੈਂਟ ਕਰਕੇ ਰੱਖਾਂਗੇ ਸੋਹਣਾ। ਇੱਕ ਵਾਰ ਤਾਂ ਬੱਚਿਆਂ ਵਾਲੇ ਘਰ 'ਤੇ ਹੈ ਨਾ ਇੱਦਾਂ ਦੇ ਖਿਲਾਰੇ ਹੁੰਦੇ ਆ, ਅਤੇ ਬਟ ਜ਼ਰੂਰੀ ਨਹੀਂ ਕਿ ਸਾਡੇ ਕੋਲ ਹਰ ਇੱਕ ਚੀਜ਼ ਨਵੀਂ ਹੈ ਨਾ, ਫਰਨੀਚਰ ਜੇ ਸਾਡਾ ਵਧੀਆ ਆ ਤਾਂ ਫਿਰ ਹੀ ਆਪਾਂ ਉਹਦੀ ਸਾਫ਼ ਸਫਾਈ ਕਰਨੀ ਹੈ, ਸਾਰਾ ਕੁਛ ਜੇ ਵਧੀਆ। ਅਤੇ ਇਹਦੇ ਨਾਲ ਆਪਾਂ ਹੈ ਨਾ ਜਿਹੜੀ ਚੀਜ਼ ਹੈਗੀ ਆ ਸਾਡੇ ਤੋਂ ਉਹਦੇ ਵਿੱਚ ਹੀ ਸੰਤੁਸ਼ਟੀ ਰੱਖੋ, ਪਰਮਾਤਮਾ ਦਾ ਸ਼ੁਕਰ ਕਰੋ ਅਤੇ ਹਰ ਵਕਤ ਇਹ ਨਹੀਂ ਕਰਦੇ ਰਹਿਣਾ ਚਾਹੀਦਾ ਮੇਰੇ ਤੋਂ ਆਹ ਹੈ ਨਹੀਂ, ਆਹ ਹੈ ਨਹੀਂ। ਫਿਰ ਪਰਮਾਤਮਾ ਵੀ ਕਹਿਣ ਲੱਗ ਪੈਂਦਾ ਵੀ ਮੈਂ ਇਸ ਬੰਦੇ ਨੂੰ ਮੈਂ ਸਭ ਕੁਛ ਦਿੱਤਾ ਆ, ਇਹ ਫਿਰ ਵੀ ਹੈ ਨਹੀਂ ਹੈ ਨਹੀਂ ਕਰਦਾ। ਕਿਉਂਕਿ ਹੈ ਨਹੀਂ ਵਾਲਾ ਸ਼ਬਦ ਤਾਂ ਬਿਲਕੁਲ ਵੀ ਦਿਮਾਗ 'ਤੇ ਜਿਹੜਾ ਉਹ ਨਹੀਂ ਲੈ ਕੇ ਆਉਣਾ ਚਾਹੀਦਾ। ਹਾਂ, ਸਮ ਟਾਈਮ ਪ੍ਰੋਬਲਮ ਹੁੰਦੀਆਂ ਨੇ ਤਾਂ ਉਸ ਟਾਈਮ 'ਤੇ ਤੁਸੀਂ ਹੈ ਨਾ ਇਹ ਗੱਲ ਕਹਿ ਸਕਦੇ ਜੇ, ਬਟ ਹਰ ਵਕਤ ਜਿਹੜਾ ਆਪਾਂ ਇਹ ਸ਼ਬਦ ਜਿਹੜਾ ਜੀਭ 'ਤੇ ਨਹੀਂ ਲੈ ਕੇ ਆਉਣਾ ਚਾਹੀਦਾ। ਇਹਦੇ ਨਾਲ ਵੀ ਜਿਹੜੀ ਆ ਸਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਜਿਹੜੀ ਆ ਉਹ ਰਹਿੰਦੀ ਆ। ਅਤੇ ਦੂਸਰੀ ਜਿਹੜੀ ਹੈ ਨਾ ਕਿਚਨ ਦੀ ਵੀ ਸਾਫ਼ ਸਫਾਈ ਜਿਹੜੀ ਆ ਇਹ ਦੋ ਜਾਂ ਤਿੰਨ ਵਾਰ ਤਾਂ ਡੇਲੀ ਜਿਹੜੀ ਆ ਨਾ ਸਿੰਕ ਆਪਣੀ ਇੱਦਾਂ ਸਾਫ਼ ਵਗੈਰਾ ਕਰਨੀ ਚਾਹੀਦੀ। ਜੇ ਆਪਾਂ ਨਾ ਕਿਚਨ ਸਾਡੀ ਸਾਫ਼ ਸੁਥਰੀ ਹੋਵੇਗੀ ਤਾਂ ਫਿਰ ਹੀ ਸਾਡਾ ਕੰਮ ਕਰਨ ਨੂੰ ਮਨ ਜਿਹੜਾ ਉਹ ਜ਼ਿਆਦਾ ਕਰਦਾ ਰਹੇਗਾ। ਅਤੇ ਆਪਾਂ ਕੋਈ ਵੀ ਕੰਮ ਜਿਹੜਾ ਫਟਾਫਟ ਜਦੋਂ ਵੀ ਆਪਾਂ ਕੰਮ ਕਰੀਏ ਉਦੋਂ ਸਾਰਾ ਕੁਛ ਸਮੇਟ ਕੇ ਅਤੇ ਫਿਰ ਹੀ ਉਹਨੂੰ ਬਾਹਰ ਨਿਕਲੀਏ, ਕਿਉਂਕਿ ਜੇ ਆਪਾਂ ਇੱਦਾਂ ਨਿਕਲ ਜਾਵਾਂਗੇ ਫਿਰ ਸਾਨੂੰ ਖਿਲਾਰਾ ਮਿਲੇਗਾ, ਫਿਰ ਸਾਡਾ ਕੰਮ ਕਰਨ ਨੂੰ ਮਨ ਨਹੀਂ ਕਰਦਾ। ਅਤੇ ਰਾਤ ਨੂੰ ਵੀ ਜੇ ਸਾਨੂੰ ਕਿਚਨ ਜਿਹੜੀ ਆ ਸਾਫ਼ ਸੁਥਰੀ ਜਿਹੜੀ ਆਪਾਂ ਕਰਕੇ ਫਿਰ ਬਾਹਰ ਨਿਕਲਾਂਗੇ ਤਾਂ ਸਵੇਰੇ ਸਾਡਾ ਕੰਮ ਕਰਨ ਨੂੰ ਮਨ ਜਿਹੜਾ ਉਹ ਜਲਦੀ ਕਰਦਾ ਆ। ਅਤੇ ਦੂਸਰਾ ਇਹ ਕੀ ਆ ਵੀ ਸਵੇਰੇ ਜਲਦੀ ਉੱਠਣ ਦੀ ਜਿਹੜੀ ਆਦਤ ਜਿਹੜੀ ਆ ਬੰਦੇ ਨੂੰ ਪਾਉਣੀ ਚਾਹੀਦੀ ਹੈ, ਕਿਉਂਕਿ ਜੇ ਜਲਦੀ ਉੱਠਾਂਗੇ ਤਾਂ ਫਿਰ ਕੰਮ ਕਰਨ ਦੇ ਵਿੱਚ ਵੀ ਮਜ਼ਾ ਆਵੇਗਾ ਅਤੇ ਸਾਡਾ ਰੱਬ ਦਾ ਨਾਮ ਵੀ ਆਪਾਂ ਲੈ ਸਕਾਂਗੇ। ਉਸ ਨੂੰ ਵੀ ਹੈ ਨਾ ਘੰਟਾ ਕੋਈ ਜੇ ਰੱਬ ਦਾ ਨਾਮ ਕਮ ਸੇ ਕਮ ਜਿਹੜਾ ਇੱਕ ਘੰਟਾ ਤਾਂ ਜ਼ਰੂਰ ਹੈ ਨਾ ਲੈਣਾ ਚਾਹੀਦਾ ਆ। ਤਾਂ ਉਹ ਇੱਕ ਘੰਟਾ ਜੇ ਆਪਾਂ ਜਲਦੀ ਰੱਬ ਦਾ ਨਾਮ ਜਿਹੜਾ ਲੈ ਕੇ ਫਿਰ ਆਪਾਂ ਕੰਮ ਆਪਣੇ ਘਰ ਸਟਾਰਟ ਕਰਾਂਗੇ ਤਾਂ ਇਹਦੇ ਨਾਲ ਵੀ ਬੜੀ ਪੋਜ਼ੀਟਿਵ ਐਨਰਜੀ ਜਿਹੜੀ ਸਾਡੇ ਦਿਮਾਗ ਵਿੱਚ ਸਾਡਾ ਦਿਮਾਗ ਜਿਹੜਾ ਪੋਜ਼ੀਟਿਵ ਰਹੇਗਾ। ਕਿਉਂਕਿ ਜੇ ਆਪਾਂ ਰੱਬ ਦਾ ਨਾਮ ਨਹੀਂ ਨਾ ਲੈਂਦੇ ਤਾਂ ਫਿਰ ਇਹਦੇ ਨਾਲ ਵੀ ਸਾਡੀ ਜਿਹੜੀ ਆ ਮਾਇੰਡ ਜਿਹੜਾ ਅਪਸੈਟ ਜਿਹੜਾ ਰਹਿੰਦਾ ਆ, ਅਪਸੈਟ ਰਹੇਗਾ, ਸਾਡਾ ਕੰਮ ਕਰਨ ਨੂੰ ਮਨ ਨਹੀਂ ਕਰੇਗਾ। ਇੱਕ ਜਲਦੀ ਉੱਠਾਂਗੇ ਤਾਂ ਫਿਰ ਜਲਦੀ ਕੰਮ ਜਿਹੜੇ ਆ ਉਹ ਸਮੇਟੇ ਜਾਣਗੇ ਅਤੇ ਇਹਦੇ ਫਿਰ ਸਾਨੂੰ ਕੋਈ ਜਲਦੀ ਨਹੀਂ ਹੋਵੇਗੀ। ਫਿਰ ਜਿੱਦਾਂ ਹੁਣ ਆਪਾਂ ਜੇ ਲੇਟ ਉੱਠਾਂਗੇ ਤਾਂ ਫਿਰ ਕਾਹਲੀ ਕਾਹਲੀ ਦੇ ਵਿੱਚ ਕੁਛ ਕੰਮ ਹੋ ਜਾਣਗੇ ਅਤੇ ਕੁਛ ਫਿਰ ਸਾਨੂੰ ਘਰਦਿਆਂ ਦੇ ਉੱਪਰ ਹੀ ਗੁੱਸਾ ਆਈ ਜਾਏਗਾ ਕਿ ਹੈ ਨਾ ਮੈਂ ਆਹ ਕੰਮ ਕਰਨਾ ਸੀ ਸਵੇਰੇ ਅਤੇ ਮੇਰੇ ਕੋਲ ਆਹ ਵੀ ਨਹੀਂ ਹੋਇਆ, ਪਾਠ ਵੀ ਨਹੀਂ ਹੋਇਆ, ਸਭ ਕੁਛ ਨਹੀਂ ਹੋਇਆ। ਬਟ ਗਲਤੀ ਤਾਂ ਸਾਡੀ ਆਪਣੀ ਹੁੰਦੀ ਆ, ਬਟ ਆਪਾਂ ਥੋਪ ਦੂਜਿਆਂ 'ਤੇ ਦਿੰਦੇ ਹਾਂ ਕੀ ਆ ਅਤੇ।